ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan ਅੱਜ ਤੁਹਾਨੂੰ ਇੱਕ ਹੋਰ ਨਵੀਂ ਪੋਸਟ ਦਿਖਾ ਰਿਹਾ। ਅੱਜ ਵਾਲੀ ਪੋਸਟ 'ਚ ਆਪਾਂ ਤੁਹਾਨੂੰ ਇੱਕ ਨੀਲੀ ਰਾਵੀ ਝੋਟੀ ਦਿਖਾ ਰਹੇ ਹਾਂ ਜੀ। ਆਪਾਂ ਇਸ ਦੀ ਜਨਮ ਸਮੇਂ ਵਾਲੀ ਵੀਡੀਓ ਵੀ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਤੇ ਪਾਈ ਸੀ, ਤੁਹਾਡੇ ਨਾਲ ਆਪਾਂ ਸਾਰੀ ਜਾਣਕਾਰੀ ਸਾਂਝੀ ਕੀਤੀ ਸੀਗੀ। ਤੇ ਤੁਹਾਡੀ ਜਾਣਕਾਰੀ ਲਈ ਫੇਰ ਆਪਾਂ ਦੱਸ ਦਈਏ, ਇਹ ਝੋਟੀ ਸੰਸਨੀਵਾਲ ਵਾਲੇ ਬੁੱਲ ਪਾਰਸ ਦੀ ਹੈ ਜੀ। ਪਾਰਸ ਬੁੱਲ ਪਿੰਦੀ ਸਿੱਧੂ ਤੋਂ ਗਿਆ ਸੀ ਤੇ ਆਪਾਂ ਸੰਸਨੀਵਾਲ, ਜੋ ਕਿ ਐਸਡੀਐਫ ਡੇਅਰੀ ਫਾਰਮ ਆ, ਉਹਨਾਂ ਤੋਂ ਸੀਮਨ ਲੈ ਕੇ ਏਆਈ ਕੀਤੀ ਸੀਗੀ ਪਿੰਡ ਮਕੰਦੇ ਵਾਲਾ ਹਰਮਨ ਸਿੰਘ ਦੇ ਘਰ, ਤੇ ਵਾਹਿਗੁਰੂ ਦੀ ਕਿਰਪਾ ਨਾਲ ਆਹ ਕੱਟੀ ਪੈਦਾ ਹੋਈ ਸੀ। ਤੇ ਕੱਟੀ ਦੇ ਬਰੀਡ ਕਰੈਕਟਰ ਤੁਹਾਡੇ ਸਾਹਮਣੇ ਆ। ਥਣ ਥੁਣ ਦੇਖ ਸਕਦੇ ਹੋ, ਮਿਲਕ ਵੇਨ ਦੇਖੋ ਕਿੱਦਾਂ ਉੱਭਰੀ ਹੋਈ ਆ ਤੇ ਥਣਾ ਥੁਣਾ ਦਾ ਇਹਦਾ ਗੈਪ ਬਹੁਤ ਹੀ ਸੋਹਣਾ। ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਹੁਣੇ ਝੋਟੀ ਹਜੇ ਗੱਭਣ ਨਹੀਂ, ਫਿਰ ਵੀ ਤੁਸੀਂ ਦੇਖ ਸਕਦੇ ਹੋ ਮਿਲਕ ਵੇਨ ਕਿੰਨੀ ਜ਼ਿਆਦਾ ਉੱਭਰੀ ਹੋਈ ਆ। ਬਾਕੀ ਬਹੁਤ ਹੀ ਸ਼ਾਂਤ ਸੁਭਾਅ ਦੀ ਆ, ਥਣਾ ਥੁਣਾ ਦਾ ਗੈਪ ਵੀ ਬਹੁਤ ਜ਼ਿਆਦਾ ਚੰਗਾ ਹੈਗਾ। ਆਪਾਂ ਸੋਚਿਆ ਜਿਹੜੀਆਂ ਪੁਰਾਣੀਆਂ ਪੋਸਟਾਂ, ਜਾਨਵਰ ਵੱਡੇ ਹੁੰਦੇ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰੀਏ। ਇਸੇ ਕਰਕੇ ਅੱਜ ਆਪਾਂ ਪਾਰਸ ਵਾਲੀ ਆਹ ਜਿਹੜੀ ਝੋਟੀ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ। ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਲੱਗੀ। ਬਾਕੀ ਆ ਬੁੱਲ ਦੀ ਵੀਡੀਓ ਵੀ ਆਪਾਂ ਪੂਰੀ ਵਿੱਚ ਐਡਿਟ ਕਰ ਦਿੱਤੀ ਆ। ਵੀਡੀਓ ਵਿੱਚ ਤੁਹਾਨੂੰ ਪਾਰਸ ਬੁੱਲ ਦਿਖਾਇਆ, ਇਹਦੀ ਪਹਿਲਾਂ ਦੀ ਵੀਡੀਓ ਆ। ਹੁਣ ਬੁੱਲ ਪੂਰਾ ਜਵਾਨ ਹੋ ਚੁੱਕਿਆ ਹੈ ਤੇ ਇਸ ਦੀਆਂ ਹੋਰ ਪੋਸਟਾਂ ਦੇਖਣ ਲਈ ਇਹਨੂੰ ਤੁਸੀਂ YouTube ਤੇ ਸਰਚ ਮਾਰ ਸਕਦੇ ਹੋ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਇਹ ਬੱਚਾ ਕਿੱਦਾਂ ਦਾ ਲੱਗਿਆ। ਮਿਲਦੇ ਆਂ ਇੱਦਾਂ ਦੀ ਹੋਰ ਨਵੀਂ ਵੀਡੀਓ ਨਾਲ, ਧੰਨਵਾਦ।